ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਗੱਗੜਭਾਣਾ, ਜ਼ਿਲ੍ਹਾ ਅੰਮ੍ਰਿਤਸਰ ਪੈਂਦੀ, ਤਹਿਸੀਲ ਬਾਬਾ ਬਕਾਲਾ। ਦੇਖੋ, ਅੱਜ ਵੀ ਇਹਨਾਂ ਕੋਲ 8-9 ਦੇ ਲਗਭਗ ਝੋਟੀਆਂ, ਪਰ ਝੋਟੀਆਂ ਕਹਿੰਦੇ ਝੋਟੀ ਆ ਜੀ, ਵੱਡੇ ਵੱਡੇ ਪੀਸ ਸਾਰੇ। ਤੇ ਆਓ ਹੁਣ ਬਾਈ ਜੀ ਨਾਲ ਗੱਲਬਾਤ ਕਰੀਏ, ਇਹਨਾਂ ਪ੍ਰਾਈਸ ਕੀ ਆ ਤੇ ਕੀ ਮਿਲਕ ਰਿਕਾਰਡ ਆ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ, ਕਿੱਦਾਂ?
ਠੀਕ ਠਾਕ ਜੀ, ਵਧੀਆ ਵਧੀਆ।
ਕਿਵੇਂ ਚੱਲ ਰਿਹਾ ਬਾਈ ਜੀ ਫਿਰ ਕੰਮ?
ਠੀਕ ਠਾਕ, ਵਧੀਆ ਵਧੀਆ ਚੱਲੀ ਜਾਂਦਾ।
ਵਿਕ ਗਿਆ ਮਾਲ ਜੀ ਫਿਰ?
ਹਾਂਜੀ, ਵਿਕ ਗਿਆ, ਵਿਕ ਗਿਆ। ਹੋਰ ਠੀਕ ਠਾਕ?
ਮਤਲਬ ਮੰਡੀ ਛਡਾ ਦੇ ਜਿਹੜੇ ਸੌਖੇ ਕਰ।
ਹਾਂਜੀ।
ਮੰਡੀ ਛਡਾ ਦੀਆਂ ਤੁਹਾਡੀਆਂ।
ਹਾਂ, ਮੰਡੀਆਂ ਛੁੱਟ ਗਈਆਂ।
ਸੌਖੇ ਹੋ ਗਏ ਤੁਸੀਂ ਫਿਰ।
ਹੋ ਗਏ, ਹੋ ਗਏ।
ਨਹੀਂ ਤੇ 1:30, 2 ਵਜੇ ਨਿਕਲਦੇ ਹੋਗੇ ਰਾਤ ਨੂੰ ਨਾ?
ਹਾਂਜੀ, ਹਾਂਜੀ।
ਟਾਈਮ ਬਹੁਤ ਲੱਗ
1:30, 2 ਵੱਜ ਜਾਂਦੇ, ਦੇ ਦਿਨ ਚੜ੍ਹ ਜਾਣਾ ਹੈਗੇ, ਇੱਕ ਰਾਤ ਦੋ ਰਾਤਾਂ ਲੱਗ ਜਾਂਦੀਆਂ ਸੀ।
ਹੁਣ ਸੌਖੇ
ਦਿਨ ਵੀ ਲੱਗ ਜਾਂਦਾ ਸੀ।
ਚਲੋ, ਐਂ ਹੀ ਹੈ ਜੀ।
ਏਦਾਂ ਹੀ।
ਭਾਅ ਤੁਹਾਡਾ ਬਹੁਤ ਸੋਹਣਾ ਹੁੰਦਾ।
ਹਾਂ।
ਤੇ ਅੱਜ ਬਾਈ ਜੀ ਕਿੰਨੀਆਂ?
ਵਿਕਦੀਆਂ ਨਾ, ਭਾਅ ਹੀ ਵਿਕਦਾ।
ਭਾਅ ਹੀ ਵਿਕਦਾ ਜੀ।
ਭਾਅ ਹੀ ਵਿਕਦਾ।
ਕਿੰਨੀਆਂ ਬਾਈ ਜੀ ਅੱਜ ਫਿਰ?
ਅੱਜ ਅੱਠ ਆਈ।
ਅੱਠ?
ਹਾਂਜੀ।
ਬਿਲਕੁਲ ਡਾਊਨ ਹੀ।
ਠੀਕ ਆ, ਭਾਅ ਲਾਈਆਂ ਮਈਆਂ ਬਹੁਤ ਚੰਗੀਆਂ ਚੰਗੀਆਂ ਭਾਅ ਲਾਈਆਂ।
ਕਰੀ ਸ਼ੁਰੂ।
ਵਧੀਆ।
ਆ ਜਾਓ ਫਿਰ। ਇਹ ਬਾਈ ਜੀ?
ਇਹ ਝੋਟੀ ਕੱਲ੍ਹ ਦੀ ਸੂਈ ਹੈ ਜੀ।
ਪਹਿਲਾ ਸੂਆ?
ਨਹੀਂ, ਦੂਜਾ ਜੀ।
ਦੂਜਾ ਸੂਆ। ਤੇ ਬਾਈ ਜੀ, ਕਿੰਨਾ ਬੋਲਾ?
ਮਗਰ ਇਹਦੇ ਕੱਟੀ ਆ। ਮਗਰ ਚਵਾਈ ਚੂਈ ਦੀ ਬੜੀ ਚੰਗੀ ਆ, ਓਦਾਂ ਜ਼ਿਆਦਾ ਠੰਡ ਤੋਂ ਧਾਰ ਧੂਰ ਦੀ ਚਵਾਈ ਦੀ ਬਾਹਲੀ ਪੋਲੀ ਹੈ।
ਠੀਕ ਆ। ਬਸ ਬਸ, ਠੀਕ।
ਚੋਣ ਬਾਹਲੀ ਪੋਲੀ ਆ।
ਕੱਟੀ ਆ ਜਾਓ, ਲਿਆਓ ਕਰਾਂ ਦੇ। ਲਓ ਜੀ, ਵੇਖੋ ਕਰੋ, ਵੱਡੀ ਝੋਟੀ ਆ ਤੇ ਦੇਖੋ ਕਰਾਂ, ਸੋਹਣੀ ਝੋਟੀ, ਪੂਰੀ ਜ਼ਬਰਦਸਤ।
ਕੱਲ੍ਹ ਦੀ ਸੂਈ ਆ, ਬੋਲਾ ਬੋਲਾ ਕੱਢਿਆ, ਝੋਟੀ ਬੜੀ ਖਰੀ ਆ।
ਬਸ ਠੀਕ ਹੈ। ਮੈਂ ਅੱਜ ਹੋ ਜੂ ਖਾਲੀ ਬੰਦ ਨਾ ਜੀ ਅੱਜ। ਆ ਜਾਓ ਜੀ, ਆ ਜਾਓ, ਆ ਜਾਓ। ਬਸ ਠੀਕ ਹੈ। ਚਲੋ, ਆ ਜਾਓ ਭਾਜੀ, ਆ ਜਾਓ। ਹਾਂਜੀ।
ਹਾਂਜੀ।
ਬੋਲੋ।
ਕਿੰਨੇ ਦੇ ਦਈਏ ਜੀ?
ਭਾਅ ਦਾ ਜਾਇਜ਼ ਹੁੰਦਾ, ਜਾਨ ਦਾ ਰੇਟ।
ਲੱਖ ਦੀ ਦੇ ਦਈਏ।
ਲੱਖ ਦਾ।
ਚੱਲ ਹੋਰ ਦੋ ਘੱਟ ਦੇ ਦਈਏ।
ਹੋਰ ਜਾਣ ਦੋ।
ਚੱਲ 95 ਦੀ ਦੇ।
ਦੋ ਹੀ ਹੋਰ ਜਾਣ ਦੋ। 93 ਦੀ। ਆ ਜਾਓ ਫਿਰ, ਆ ਜਾਓ, ਆ ਜਾਓ। ਇਹ ਨੀਲੀ?
ਇਹ ਨੀਲੀ।
ਸੂ ਪਈ ਹੈ ਜੀ?
ਹਾਂਜੀ, ਸੂ ਪਈ, ਸੂ ਪਈ।
ਤੇ ਬਾਈ ਜੀ, ਕਿੰਨਾ ਦੁੱਧ ਆ?
ਦਿੱਤਾ ਦੁੱਧ ਹੁਣ ਇੱਕੋ 12-13 ਕਿਲੋ, ਚਵਾਈ ਬੜੀ ਇਹਦੀ ਪੋਲੀ ਆ।
ਅੱਛਾ।
ਓਦਾਂ ਜਾਪਦੀ ਮਤਲਬ ਓਦਾਂ, ਪਰ ਪੋਲੀ ਨਹੀਂ ਆ, ਕੋਈ ਗੱਲ ਨਹੀਂ।
ਨਹੀਂ, ਠੀਕ ਹੈ।
ਧਾਰ ਓਦਾਂ ਬਹੁਤ ਪੋਲੀ।
ਚਵਾਈ ਬੜੀ ਨਜ਼ਾਰੇਦਾਰ।
ਬਾਹਲੀ ਮੋਟੀ, ਦੁੱਧ 12 ਕਰ ਗਈ ਆ।
ਲਓ ਜੀ। ਹਾਂਜੀ।
12-13 ਕਿਲੋ ਸੌਖਾ ਵਾ।
ਅੱਛਾ, ਹੁਣ?
ਹਾਂ, ਮੌਕੇ ਤੇ 12-13।
ਚੰਗਾ ਲੇਵਾ ਹਾਂਜੀ। ਹਜੇ ਚਲੋ ਵਧੂਗੇ ਹਜੇ ਹੋਰ।
ਖਰੀ ਦੁੱਧ ਆਂਦੀ ਬਾਹਲੀ।
ਆ ਮਰ ਚੱਕੋ ਭਾਜੀ। ਲੈ।
ਖਰੀ ਬੜੀ ਆ।
ਅੱਗੇ ਆ ਜਾਓ ਜੀ। ਆ ਜਾਓ, ਆ ਜਾਓ ਵੀਰੇ, ਆ ਜਾਓ। ਬਸ ਠੀਕ ਆ। ਨਿਸ਼ਾਨੀਆਂ ਸਾਰੀਆਂ ਹੈ ਨਾ। ਕੱਟਾ ਆ ਗਿਆ ਜੀ?
ਇਹ ਕੱਟਾ ਦਿੱਤਾ ਜੀ।
ਚਲੋ, ਕੱਟੇ ਚੱਲਣ ਦਿਓ।
ਕੱਟਾ ਨੀਲੀ ਦਾ ਦੇ ਦਿੱਤਾ, ਮਿਕਸ ਨੀਲੀ।
ਹਾਂਜੀ।
ਹੁਣ ਤੇ ਜੀ ਕਰਦਾ ਮੱਝ 1.10 ਦੀ ਵੇਚੀਏ। ਦੁੱਧ ਵਾਲੀ ਮੱਝ ਆ, ਸੂਈ ਸਵਾਈ।
ਹੈ ਨਾ, ਦੁੱਧ ਵਾਲੀ ਹੈ ਜੀ, ਬਿਲਕੁਲ।
ਸਾਂਭੀ ਬੜੀ ਆ।
ਹਾਂਜੀ।
ਹਾਂਜੀ।
ਚੱਲ ਇੱਕ ਪੰਜ ਦੀ ਦੇ ਦਿੰਦੇ ਹੁਣ, ਹੈ ਕੋਈ ਨਹੀਂ, ਫੇਰ ਇੱਕ ਪੰਜ ਦੀ ਦੇ, ਇੱਕ ਪੰਜ ਦੀ ਆ।
ਚਲੋ ਜਾਣ ਦਿਓ, ਘਟਾਣੇ ਨਹੀਂ ਆਪਾਂ, ਇੱਕ ਪੰਜ ਦੀ ਜਾਣ ਦਿਓ। ਚਲੋ ਠੀਕ ਆ, ਆ ਜਾਓ ਇੱਧਰ।
ਹਾਂ, ਕੋਈ ਨੀ। ਮੈਂ ਦੁੱਧ ਵਾਲੀ ਹੈ, ਦੁੱਧ ਵਾਲੀ ਨਹੀਂ।
ਨਹੀਂ ਠੀਕ ਆ। ਮੈਂ ਆਹ ਜੀ।
ਹਾਂਜੀ। ਇਹ ਜਮਾਂਦਰੂ ਦੁੱਲੜਾ।
ਅੱਛਾ, ਦੋ ਥਣ।
ਹਾਂ, ਪਿਓਰ ਦੁੱਲੜ ਜਮਾਂਦਰੂ।
ਠੀਕ ਆ।
ਹਾਂਜੀ।
ਦੁੱਧ ਕਿੰਨਾ?
ਦੁੱਧ ਕੋ 10 ਕਿਲੋ ਹੈਗਾ।
10 ਕਿਲੋ ਦੁੱਧ।
ਹਾਂ, ਸੂਆ 10 ਦਿਨ ਦਾ ਹੈਗਾ।
ਲਓ, ਇਹਦਾ ਕਰਮਾਂ ਨਾਲ ਮਿਲਦੀ ਹੈ ਨਾ ਜੀ, ਕਰਮਾਂ ਨਾਲ ਮਿਲ ਜਾਂਦੀ ਹੈ ਨਾ ਜੀ ਇਹ।
ਕੱਟਾ ਮਾਰ। ਝੋਟੀ ਬਾਹਲੀ ਚੰਗੀ ਹੈ, ਝੋਟੀ ਇੰਨੀ ਚੰਗੀ ਕੋਈ ਗੱਲ ਨਹੀਂ ਹੈ। ਬਹੁਤ ਕੋਈ ਕੋਈ ਮਿਲਦੀ, 100 ਚੋਂ ਇੱਕ ਅੱਧੀ ਕਿਤੇ, 100 ਚੋਂ ਇੱਕ ਅੱਧੀ ਹੁੰਦੀ ਆ, ਪਰ ਖਰੀ ਬੜੀ ਆ ਝੋਟੀ, ਕੋਈ ਗੱਲ ਨਹੀਂ।
ਕੋਈ ਕੋਈ ਮਿਲਦੀ ਆ। ਥਣ ਵੀ ਕਾਲਾ
ਜਦੋਂ ਕਦੇ ਚੋਣ ਚਾਣ ਬਈਦਾ ਮਜ਼ਾ ਆਉਂਦਾ ਚੋਣ ਦਾ।
ਸੁੰਬਾ ਹੀ ਬਣਿਆ ਹੋਇਆ ਥਣ। ਹਾਂਜੀ ਹਾਂਜੀ, ਆ ਜਾਓ।
ਹਾਂਜੀ, ਕੋਈ ਕਰਮ ਵਾਲੀ
ਕਰਮਾਂ ਵਾਲੀ ਆ ਕਿ
ਕਰਮ ਵਾਲੇ ਆ ਬਿਲਕੁਲ ਜੀ।
ਆ ਇਹ। ਇਹ ਤੇ 100 ਚੋਂ ਇੱਕ ਅੱਧੀ ਮਿਲਣੀ ਆ।
ਹਾਂ ਬਿਲਕੁਲ ਭਾਜੀ, ਬਿਲਕੁਲ। ਹਾਂ, ਠੀਕ ਆ। ਤੇ ਭਾਜੀ ਫਿਰ ਇਹਦੀ ਕੀਮਤ ਆ?
ਕੀਮਤ ਤੇ ਉਹਦਾ ਜੀ ਕਰਦਾ ਵੀ ਭਾਵੇਂ ਇਹਦੇ ਵਿਕਣ ਨੂੰ ਤਾਂ ਉਹਦਾ ਲੱਖ ਦੀ ਵੀ ਵਿਕ ਜਾਂਦੀ ਜੇ ਉਹਦਾ ਕੋਈ ਘਰ ਵਾਲਾ ਆ ਜੇ ਤੇ।
ਐ ਨਾ 3 ਲੱਖ ਮੰਗੀ ਜਿਹਨੂੰ ਪਤਾ ਨਹੀਂ 3 ਲੱਖ ਹੀ।
ਤੇ 85 ਦੀ ਪਾ ਦੀ ਆਪਾਂ, ਜ਼ਿਆਦਾ ਨਾ ਕਰੀਏ।
ਠੀਕ ਆ, ਜਾਣ ਦਿਓ।
ਹਾਂਜੀ, ਠੀਕ ਆ, 85 ਦੀ।
ਠੀਕ ਆ, ਬਿਲਕੁਲ ਜਾਣ ਦਿਓ।
ਹਾਂਜੀ, ਜ਼ਿਆਦਾ ਨਹੀਂ ਆਪਾਂ ਕੋਈ ਗੱਲ।
ਚਲੋ ਤੇ ਆਹ ਜੀ
ਹਾਂਜੀ, ਇੱਕੋ ਮੱਝ ਕੋਈ 10,000 ਕਿਲੋ ਬੌਲੀ ਆ ਸਾਰੀ, 5-6 ਦਿਨ ਦੀ ਸੂਈ ਆ।
ਮੈਂ ਪੂਰੀ ਵੱਡੀ ਹੈ ਨਾ ਜੀ।
ਬਹੁਤ ਵੱਡੀ ਮੈਂ, ਬੜੀ ਦੁੱਧ ਵਾਲੀ ਨਹੀਂ ਹੈ, ਬੜੀ ਚੰਗੀ ਮੱਝ ਆ,
ਹੂੰ ਹੂੰ ਲਓ ਜੀ, ਇਹ ਵੀ ਵੇਖੋ ਜੀ।
ਖਰੀ ਬੜੀ ਆ।
ਹਾਂ ਹਾਂ,
ਨਹੀਂ, ਇਹ ਵੀ ਬੜੇ ਦੁੱਧ ਵਾਲੀ ਆ। ਬਾਈ ਚੜੀ ਬਾਹਲੀ ਪੋਲੀ ਆ,
ਬਾ ਠੀਕ ਆ, ਚੰਗੀ ਆ।
ਬਹੁਤ ਖਰੀ ਖੁਰੀ ਮੱਝ ਆ।
ਮੈਂ ਆ ਜਾਓ, ਲਿਆਓ ਕੱਟਾ ਜੀ।
ਲੈ ਕੱਟਾ ਹੀ ਕੱਟਾ।
ਚਲੋ ਲਿਆਓ।
ਅੱਜ ਇਹਨੂੰ ਪੰਜਵਾਂ ਛੇਵਾਂ ਦਿਨ ਸੂਈ ਨੂੰ।
ਬਾ ਠੀਕ ਹੈ ਜੀ, ਬੰਦ ਬੰਦ। ਹਾਂਜੀ।
ਹਾਂਜੀ, ਮੱਝ ਤੇ ਇਹ ਵੀ ਲੱਖ ਦੀ ਆ, ਪਰ 90 ਦੇ ਦਈਏ।
ਠੀਕ ਹੈ ਥੋੜਾ
ਜੈ ਜੀ, ਜਾਣ ਦੋ
ਯਾਰ ਚੱਲ
ਜੈ ਜੀ ਸੰਦੀਪ ਜੀ।
ਬਿਲਕੁਲ।
ਤਿੰਨ ਛੱਡ ਦਿੰਨੇ ਹੋਰ, ਠੀਕ ਆ।
ਪੂਰਾ 85 ਦੀ
ਉਹ
ਆ 85 ਠੀਕ ਆ ਜੀ, ਠੀਕ ਆ, ਠੀਕ ਆ, ਠੀਕ
ਹਨਾ ਜੀ। ਆ ਠੀਕ,
ਮੱਝ ਜ਼ਿਆਦੀ ਚੰਗੀ ਆ।
ਠੀਕ ਆ, 85 ਠੀਕ ਆ।
ਹਾਂ, ਠੀਕ।
ਆ, ਠੀਕ ਆ, ਠੀਕ।
ਚਲੋ ਇਹ ਜੀ
ਇਹ ਤੋਕੜਾ ਝੋਟੀ, ਇਹ ਅੱਜ ਹੀ ਆਈ ਆਪਣੇ ਕੋਲ, 5-6 ਕਿਲੋ ਦੁੱਧ ਆ।
ਗੱਭਣ ਹੈ ਨਹੀਂ,
5 ਕਿਲੋ,
ਨਹੀਂ, ਗੱਭਣ ਨਹੀਂ, ਉਦਾਂ ਤੋਕੜਾ ਅਜੇ ਆਈ ਹੈ ਝੋਟੀ, 5-6 ਕਿਲੋ
ਕੱਲੀ ਤੋਕੜ।
5 ਕਿਲੋ।
ਦੁੱਧ ਆ।
ਟੀਕਾ ਟੂਕੇ ਲੈਂਦੀ ਜੀ?
ਠੀਕ ਹੈ, ਠੀਕ ਹੈ।
ਟੀਕਾ ਨਹੀਂ ਉਦਾਂ ਹੀ ਤਾਂ ਉੱਥੇ ਦੇ ਪਹਾੜੇ ਤੇ ਹੁਣ ਤੁਹਾਨੂੰ ਇੱਥੇ ਤੇ ਡੰਗ ਕਰਨਾ ਹੀ ਆ, ਮਾੜਾ ਮੋਟਾ ਕਰ ਲਿਆ, ਪਰ ਹੈ ਝੋਟੀ ਚੰਗੀ, ਸਾਫ ਸੁਥਰਾ, ਸੀਲ ਦੰਦੀ ਚੌਕੀ ਹੈ।
ਹਾਂ ਹਾਂ, ਮਣ ਆ ਜਾਓ। ਪਹਿਲਾ ਸੂਆ ਹਨਾ ਜੀ।
ਪਹਿਲਾ ਸੂਆ।
ਅਰੇ ਦੂਜੇ ਥਾਂ ਆਣ ਕੇ ਕਰਨਾ ਟੀਕਾ ਲਗਾ
ਆ
ਦੂਜੇ ਥਾਂ ਤੋਂ ਆਉਣਾ
ਲੈਣਾ, ਤੁਹਾਨੂੰ ਪਤਾ ਹੀ
ਕਰ
ਦਿਹਾੜੀ ਕਹਿੰਦਾ ਜੇ ਆਈ ਸਾਡੇ
ਆ।
ਦਿਓ ਜੀ, ਕਰ ਦਿਓ।
ਕੋਲ ਅੱਜ ਹੀ ਆਈ ਹੈ ਝੋਟੀ।
ਹਾਂਜੀ ਹਾਂਜੀ। ਤੇ ਭਾਜੀ ਫਿਰ ਇਹਦੀ ਕੀਮਤ ਆ?
ਹਾਂਜੀ,
ਕੀਮਤ ਜੈ
ਜੈ ਜੀ।
ਕੀਮਤ ਇਹਦੀ ਉਦਾਂ ਤੇ 50 ਦੀ ਪਾਉਣੀ ਆ, ਤੇ ਚੱਲ 45 ਦੇ ਦਾਂਗੇ ਆਪਾਂ, ਜ਼ਿਆਦਾ ਨਹੀਂ ਰੱਖਣਾ।
ਜੀ। ਹਾਂਜੀ, ਹੋਰ ਜਾਣ ਦੋ,
ਨਹੀਂ ਨਹੀਂ, ਠੀਕ ਆ, 45 ਦੀ ਜਾਇਜ਼ ਆ।
ਚੱਲ ਹੋਰ ਛੱਡ,
ਦੋ ਹੀ ਛੱਡ ਦੋ,
ਲੈ ਲੈ,
43 ਦੀ ਹੋ ਗਈ ਕਿ ਠੀਕ
43 ਦੀ। ਚਲੋ
ਚੱਲ 43
ਹੈ।
ਜਾਣ ਦੋ।
ਚੱਕ ਲੈ ਫਿਰ।
ਹਾਂ, ਇਹ ਗੱਭਣ ਆ ਇੱਕ ਕੱਚੀ
ਇਹ
ਇਹ ਗੱਭਣ ਜੀ,
ਕੱਚੀ।
ਗੱਭਣਾ ਕੱਟੀ 10 ਦਿਨ ਲੈਂਦੀ ਹੈ, 10 ਦਿਨ ਰਹਿੰਦੇ ਨੇ। ਤਰੀਕ ਪਹਿਲਾ ਸੂਆ, ਦੰਦੀ ਚੌਗੀ ਆ, ਦੰਦੀ ਚੌਗੀ ਆ,
ਪਹਿਲਾ ਸੂਆ ਹਨਾ। ਲਓ ਪਹਿਲਾ ਸੂਆ ਝੋਟੀ। ਐ ਐ ਕਰੋ, ਵੇਖੋ।
ਉਹ ਕਮਾਉਂਦੇ ਆ।
ਚੌਗੀ ਆ ਦੰਦੀ।
ਆ ਲੈ।
ਕੱਟੀ ਠੰਡੀ ਠੰਡੀ ਇਹ ਵੀ ਬੜੀ ਆ, ਥਣਾ ਥੁਣਾ ਦੀ ਇੰਨੀ ਸਾਫ ਆ, ਕੋਈ ਗੱਲ ਨਹੀਂ, ਸਾਊ ਬੜੀ ਹੈ, ਸੀਲ ਬੜੀ ਬਣੂ ਬੜੀ ਆ ਜੇ ਕੱਟੀ ਥੋੜੀ ਜੀ।
ਨਹੀਂ ਪੂਰੀ ਸੋਹਣੀ ਝੋਟੀ ਆ। ਹੂੰ ਆ ਜਾਓ ਭਾਜੀ, ਪੂਰੀ ਬਣੂਗੀ ਜੀ।
ਦਿਨ 10 ਤਰੀਕ ਦੇ ਉੱਪਰ ਹੀ ਲੈ ਜੂ ਦਿਨ, ਖਰੀ ਬੜੀ ਆ।
ਹੂੰ ਚਲੋ
ਮੰਮੀ ਲੈ ਜਾ ਕਰਾਂ ਮੜੀ।
ਬੰਦ।
ਬੰਦ ਬੰਦ।
ਹਾਂਜੀ।
ਹਾਂਜੀ, ਕੱਟੀ ਦੇ ਜੇ ਪਹਿਲਾਂ ਲਾਈਏ ਤੇ ਫੇਰ ਭਾਵੇਂ 90 95 ਦੀ ਆ, ਤੇ ਹੁਣ 80 ਦੀ ਪਾ ਲੈਣੀ ਆਪਾਂ, ਜ਼ਿਆਦਾ ਨਹੀਂ ਰੱਖਣੀ।
ਠੀਕ ਹੈ।
ਠੀਕ ਹੈ।
ਬਿਲਕੁਲ।
ਹਾਂ, ਗਲਤ ਨਹੀਂ ਕਰਦਾ।
ਇਹ ਵੀ ਗੱਭਣੀ ਹੈ ਜੀ?
ਇਹ ਵੀ ਗੱਭਣ।
ਲਓ।
ਇਹ ਵੀ ਤਿਆਰ ਹੀ ਆ ਮੱਝ।
ਬਟਨ ਤਿਆਰ ਆ।
ਤੀਜੇ ਸੂਏ ਆ, ਮੱਝ ਦੁੱਧ ਵਾਲੀ ਆ।
ਪਰ ਬਾਈ ਜੀ ਭਾਅ ਵੀ ਜਾਇਜ਼ ਆ, ਘਟਾਉਣ ਦੀ ਲੋੜ ਹੀ ਨਹੀਂ ਪਵੇ ਕਿ ਨਹੀਂ ਜੀ?
ਹਾਂਜੀ ਹਾਂਜੀ।
ਆਹ ਨਹੀਂ ਨਹੀਂ ਨਹੀਂ, ਜੈ ਜੈ ਜੀ ਕੇ।
ਨਹੀਂ, ਭਾਅ ਨਾ ਭਾਅ ਭਾਅ ਨਾ ਭਾਅ ਭਾਅ ਨਾ ਪਾਵਾਂਗੇ ਤੇ ਫਿਰ ਵੇਚਾਂਗੇ।
ਹਾਂ, ਜਾਇਜ਼ ਹੀ ਚੱਲਣ ਦੋ। ਬਸ ਜੀ, ਬਸ ਬਸ।
ਮੱਝ ਇਹ ਵੀ ਦੁੱਧ ਵਾਲੀ ਆ, ਦੁੱਧ 12 13 ਕਿਲੋ ਸੁੱਕਾ ਪਾ ਦੂ ਮੱਝ ਦੁੱਧ ਵਾਲੀ ਆ।
ਐਵੇਂ ਤਾਂ ਨਹੀਂ ਗੱਗੜ ਗੱਗੜ ਹੁੰਦੀ ਪਈ, ਗੱਗੜ ਬੜਾ ਹੁੰਦੀ ਪਈ ਹੈ ਕਿ ਨਹੀਂ?
ਗੱਗੜ ਬਣਾ ਗੱਗੜ ਮੰਡੀਆਂ ਜੀ ਗੱਗੜ ਬਣਾ।
ਹਾਂ, ਬਸ ਬਸ, ਇਹ ਸਿੱਧੀਆਂ ਚਾਰ ਚਾਰ ਵਿਕਦੀਆਂ ਹੈ, ਤਾਂ ਹੀ ਚਾਰ ਵਿਕਣਗੀਆਂ ਜੇ ਭਾਅ ਹੋਊ ਤੇ।
ਹਾਂ ਬਿਲਕੁਲ। ਬਿਲਕੁਲ ਬਾਈ ਜੀ, ਬਿਲਕੁਲ ਬਿਲਕੁਲ। ਹਾਂਜੀ, ਬੋਲੋ।
80 ਦੀ ਪਾ ਦਈਏ,
ਹੋਰ ਜਾਣ ਦੋ।
ਹੋਰ ਘੱਟ ਕਰ ਦਈਏ ਜਾਂ 75 ਦੀ ਚੱਲਣ ਦੇ,
ਜੈ ਜੀ ਕੇ।
ਜਾਣ ਦੋ 75, ਬਸ ਠੀਕ ਹੈ।
75 ਦੀ ਚੱਲਣ, ਕੋਈ ਨਹੀਂ। ਇਹ ਮੱਝ ਗਾਲੀ ਵੱਡੀ ਆ, ਉਦਾਂ ਤੇ ਜੇ ਤੇ ਪਹਿਲੇ ਬਿਆਨੇ ਲਈਏ ਫੇਰ 1.5 ਲੱਖ ਦੀ ਆ।
ਇਹ ਜੀ ਬਾਹਲੀ ਤਕੜੀ ਮੈਂ ਨਹੀਂ।
ਬਾਹਲੀ ਮੈਂ ਤਕੜੀ, ਮੈਂ ਕੱਚੀ ਆ, 4 ਕਿਲੋ ਮੈਂ ਬਣੀ ਆ ਤਾਂ ਬਣੀ ਬੜੂ ਮਣੂ ਬੜੀ ਬਹੁਤ ਜ਼ਿਆਦੀ।
ਆਗਰੇ ਦੀ ਜਾਨ ਹੀ ਸੰਦੀਪ
ਹਾਂ,
ਹਾਂ, ਆਗਰੇ ਜਾਣ, ਸਹੀ
ਜੀ ਉਦਾਂ ਤੇ ਹੈ
ਮੰਡੀਆਂ ਦੀ ਜਾਨ ਕਿੰਨੀ ਵਧੀਆ
ਸਹੀ ਗੱਲ ਹੈ ਜੀ।
ਆਗਰੇ, ਮੰਡੀਆਂ ਦੀ ਜਾਨ ਹੀ ਆਗਰੇ ਦੀ। ਚਲੋ ਤੁਸੀਂ
ਆ ਜੀ,
ਜਿਹਦੇ ਕਰਮਾਂ ਦੀ
ਇੱਥੇ ਹੁਣ ਆਗਰਾ ਬਣਾਤਾ, ਸੰਦੀਪ ਜੀ
ਇਹ ਵੀ ਆਗਰੇ।
ਇੱਥੇ ਵੀ ਆਗਰਾ ਹੀ ਆ।
ਤੁਸੀਂ ਇੱਥੇ ਆਗਰਾ ਬਣਾਤਾ ਹੁਣ।
ਆ ਆਗਰਾ ਹੀ, ਬਿਲਕੁਲ ਜੀ। ਚੰਗਾ।
ਮੈਂ ਨਾ ਪੁੱਤ ਉਹਦਾ ਕਦੇ ਮੈਂ ਨਾ ਕੋਈ ਬੰਦਾ ਨਹੀਂ ਇੰਨੀ ਚੰਗੀ ਆ ਕਿਤੇ, ਮੈਂ ਨਾ ਪੁੱਤ ਵਾਵਾ ਕਿਤੇ ਚੋਣ
ਹਾਂਜੀ। ਨਹੀਂ ਬਾਈ ਜੀ, ਬਹੁਤ ਬਹੁਤ
ਮੋਹਰਾ ਬਹੁਤ
ਜਾਣ ਮੈਂ ਬਾਹਲਾ
ਤਕੜੀ ਮੈਂ।
ਮੋਹਰਾ ਮੋਹਰਾ
ਖਰਾ, ਬਾਹਲੀ ਖਰੀ ਨਹੀਂ ਆ, ਜਿਆਦੀ ਵੱਡੀ ਆ, ਨਸਲ ਬੜੀ ਮੈਂ ਦੀ।
ਹਾਂ ਹਾਂ, ਵੱਡੀ ਮੈਂ, ਨਾਲੇ ਨਸਲਾਂ ਮੈਂ ਤਾਂ ਪੂਰੀ ਮਾੜੀ ਮੋਟੀ ਗੱਲ ਨਹੀਂ।
ਲੈ ਮੱਝ ਕੋਈ ਗੱਲਾਂ ਨਹੀਂ ਕਿਤੇ, ਧਾਰ ਨਹੀਂ ਟਿੱਪਣ ਕਿਤੇ, ਕਿਆ ਬਾਤਾਂ ਇਹਦੀਆਂ।
ਲਾਸਟ ਪੀਸ ਹੀ ਹੈ ਜੀ ਹੁਣ।
ਲਾਟ ਵਾ।
ਹਾਂਜੀ।
ਉਹ ਮਹੀਂ ਦੇ ਤਾਂ ਪਹਿਲੇ ਵੀ ਤੇ ਡੇਢ ਦੀ, ਇੱਕ ਵੀਹ ਦੀ ਆ, ਪਰ ਆਪਾਂ ਲੱਖ ਦੀ ਦੇ ਦੇਣੀ ਆ।
ਠੀਕ ਆ, ਰਹਿਣ ਦੀ ਘਟਾਉਣ
ਠੀਕ ਆ, ਕੋਈ ਗਲਤ ਨਹੀਂ ਆ, ਠੀਕ ਆ, ਮੈਂ ਜ਼ਿਆਦਾ ਚੰਗੀ ਆ।
ਨਹੀਂ, ਠੀਕ ਆ, ਚੱਲਣ ਦਿਓ।
ਹਾਂ, ਲੱਖ ਦੀ ਦੇ ਦਾਂਗੇ।
ਲਓ ਜੀ, ਵੇਖ ਲਓ 8 ਮਈਆਂ ਤੇ ਬਿਲਕੁਲ ਜਾਇਜ਼।
ਹਾਂ ਹਾਂ
ਬਸ ਨੂੰ ਉੱਪਰ ਤਾਂ ਰੱਬ ਦਾ ਨਾਂ ਹੀ ਆ। ਇੱਥੇ ਆਓ, ਚੁਆਈ ਕਰਕੇ ਚੈੱਕ ਕਰਕੇ ਨਾ ਬਾਈ ਜੀ।
ਹਾਂ, ਚੁਆਈ ਕਰਕੇ ਖੜੋਗੇ, ਚੁਆਈ ਕਰਕੇ ਆਪਣੀ ਤਸੱਲੀ ਕਰਕੇ ਫੇਰ ਆਪਣੀ ਖੜੋ ਜੇ ਜਿਹਨੇ ਖੜਨੀ ਹੈ।
ਹਾਂਜੀ ਹਾਂ,
ਠੀਕ ਹੈ ਜੀ, ਕੋਈ ਗੱਲ ਨਹੀਂ ਹੈ, ਵਧੀਆ ਚੋਣ ਚਾਣ ਦੀ ਇੱਕ ਨੰਬਰ ਆ, ਕੋਈ ਗੱਲ ਨਹੀਂ, 100 ਸੋਨੇ ਵਰਗੀਆਂ ਵਾ।
ਬਸ ਜੀ ਬਸ ਬਸ। ਚਲੋ ਬੋਲੋ ਨੰਬਰ।
98780 51380।
ਠੀਕ ਹੈ।
ਹਾਂਜੀ, ਪਿੰਡ ਗੱਗੜਭਾਣਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ।
ਪਿੰਡ?
ਠੀਕ ਆ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।